ਨਸਲਾਂ ਫਸਲਾਂ ਪੰਜਾਬ ਬਚਾਓ ਤੇ ਸ਼ਰਾਬ ਸਾਂਝੀ ਪੰਚਾਇਤ ਬਣਾਓ, ਧੜੇਬੰਦੀ ਹਟਾਓ, ਲੋਕ ਏਕਤਾ ਮਿਸ਼ਨ ਤਹਿਤ ਡਾਕਟਰ ਇੰਦਰਜੀਤ ਕੌਰ ਮੁਖੀ ਭਗਤ ਪੂਰਨ ਸਿੰਘ ਪਿੰਗਲਵਾੜਾ ਸੰਸਥਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੋਕ ਰਾਜ ਪੰਜਾਬ ਲੋਕ ਏਕਤਾ ਮਿਸ਼ਨ ਦੇ ਨਾਲ ਜੁੜੇ ਹਾਂ ਤੇ ਜੋ ਇਹ ਕੰਮ ਕਰ ਰਹੇ ਹਨ, ਜੋ ਇਹਨਾਂ ਦੇ ਦਿਮਾਗ ਵਿੱਚ ਅਕਾਲ ਪੁਰਖ ਨੇ ਸੋਝੀ ਪਾਈ ਹੈ ਕਿ ਸਾਨੂੰ ਆਪਣੇ ਪੰਜਾਬ ਤੇ ਆਪਣੇ ਪਿੰਡਾਂ ਨੂੰ ਬਚਾਉਣ ਵਾਸਤੇ ਕੀ ਕਰਨਾ ਚਾਹੀਦਾ ਹੈ। ਹਾਲਾਤ ਸਭ ਨੂੰ ਪਤਾ ਹੀ ਨੇ। ਬਾਕੀ ਵੀਰ ਮਨਜੀਤ ਸਿੰਘ ਜੀ ਨੇ ਤੁਹਾਨੂੰ ਸਾਰੀ ਰਿਸ਼ਤੇ ਹਾਲਾਤਾਂ ਬਾਰੇ ਚਾਨਣਾ ਹੀ ਪਾਇਆ ਤੇ ਬਾਕੀਆਂ ਨੂੰ ਵੀ ਪਤਾ ਹੀ ਹੈ ਸਾਰਾ ਕੁਝ ਜੋ ਪੰਜਾਬ 'ਚ ਹੋ ਰਿਹਾ। ਉਹਨੂੰ ਕਿਵੇਂ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਕਿਵੇਂ ਪਿੰਡਾਂ ਨੂੰ ਬਚਾਉਣਾ। ਮੇਰੇ ਹਿਸਾਬ ਦੇ ਨਾਲ ਸਾਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਨੂੰ ਮਨਾਂ 'ਚ ਵਸਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਸਭੇ ਸਾਂਝੀ ਵਾਤ ਸਦਾਇਨ ਕੋ ਨਾ ਦਿਸੇ ਬਾਹਰਾ ਜੀਉ, ਜੇ ਤੁਸੀਂ ਇਹਦੇ ਤੇ ਅਮਲ ਕਰੋਗੇ ਤਾਂ ਤੁਸੀਂ ਆਪੇ ਇਕੱਠੇ ਹੋ ਜਾਓਗੇ, ਕੋਈ ਸਾਡਾ ਬੇਗਾਨਾ ਰਹੇਗਾ ਨਹੀਂ, ਨਾ ਕੋਈ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮਕੋ ਬਣਾਏ। ਧੜੇਬੰਦੀ ਖਤਮ ਹੋਣੀ ਚਾਹੀਦੀ ਹੈ ਪਿੰਡਾਂ ਦੇ ਵਿੱਚ। ਪਿੰਡਾਂ ਵਾਲਿਆਂ ਨੂੰ ਆਪ ਮਹਿਸੂਸ ਕਰਨਾ ਚਾਹੀਦਾ ਕਿ ਅਸੀਂ ਧੜੇਬੰਦੀ ਵਿੱਚ ਪੈ ਕੇ ਆਪਣੇ ਪਿੰਡਾਂ ਦਾ ਨੁਕਸਾਨ ਕਰ ਲਿਆ, ਬਹੁਤ ਜ਼ਿਆਦਾ ਇੰਨਾ ਨੁਕਸਾਨ ਕਰ ਲਿਆ ਕਿ ਜਿਹੜਾ ਹੁਣ ਵਾਪਸ ਮੁੜਨ ਲਈ ਸਾਨੂੰ ਬਹੁਤ ਮਿਹਨਤ ਕਰਨੀ ਪਏਗੀ। ਪਰ ਮੈਂ ਵਧਾਈ ਦਿੰਦੀ ਹਾਂ ਇਹਨਾਂ ਨੂੰ, ਮਨਜੀਤ ਸਿੰਘ ਹੋਰਾਂ ਨੂੰ, ਜਿਹੜਾ ਇਹਨਾਂ ਨੇ ਆਪਣਾ ਇਹ ਇਹ ਵੀ ਇਹਨਾਂ ਨੂੰ ਅਕਾਲ ਪੁਰਖ ਵੱਲੋਂ ਹੀ ਸੋਝੀ ਆਈ ਹੋਣੀ ਹੈ ਕਿ ਅਸੀਂ ਆਪਣੇ ਪਿੰਡ ਬਚਾਈਏ, ਆਪਣੇ ਪੰਜਾਬ ਬਚਾਈਏ ਕਿਸੇ ਤਰੀਕੇ ਨਾਲ। ਤੋ ਜਿਹਨੂੰ ਇਸ ਸੋਚ ਆ ਜਾਵੇ, ਫਿਰ ਉਹਦੇ ਤੇ ਅਸੀਂ ਪਹਿਰਾ ਦਈਏ, ਇਹ ਬਹੁਤ ਜ਼ਰੂਰੀ ਹੈ। ਮੈਂ ਕਿਤੇ ਪੜ੍ਹਿਆ ਸੀ ਕਿ ਜਿਹੜੇ ਅਧਿਆਤਮਕ ਲੋਕ ਨੇ ਉਹ ਲੋਕਾਂ ਨੂੰ ਜੋੜਦੇ ਨੇ, ਜਿਹੜੇ ਰਾਜਨੀਤਿਕ ਲੋਕ ਨੇ ਤੋੜਦੇ। ਇਹ ਤੋੜਨ ਤੋਂ ਅਸੀਂ ਜਿਹੜਾ ਸਾਡੇ ਜਿਹੜਾ ਵੰਡੀਆਂ ਪਈਆਂ ਹੋਈਆਂ ਨੇ ਉਹਨਾਂ ਨੂੰ ਦੂਰ ਕਰਨ ਵਾਸਤੇ ਅਸੀਂ ਇਕੱਠੇ ਹੋਏ ਹਾਂ। ਔਰ ਬਹੁਤ ਜ਼ਰੂਰੀ ਹੈ ਕਿ ਮੈਨੂੰ ਵੀ ਨਹੀਂ ਪਤਾ ਸੀ ਥੋੜ੍ਹੀ ਦੇਰ ਪਹਿਲਾਂ ਕਿ ਗ੍ਰਾਮ ਸਭਾ ਕੀ ਹੁੰਦੀ ਹੈ, ਔਰ ਸਾਡਾ ਬੜਾ ਵੱਡਾ ਇਕਾਈ ਹੈਗੀ ਹੈ ਸੰਵਿਧਾਨ ਦੇ ਵਿੱਚ ਗ੍ਰਾਮ ਸਭਾ, ਜਿਹੜੀ ਆਮ ਲੋਕਾਂ ਨੂੰ ਤਾਕਤ ਦਿੰਦੀ ਹੈ। ਜਿੰਨੇ ਵੀ ਵੋਟਰ ਹੈਗੇ ਨੇ ਪਿੰਡ ਦੇ, ਉਹ ਸਾਰੇ ਗ੍ਰਾਮ ਸਭਾ ਦੇ ਮੈਂਬਰ ਹੁੰਦੇ ਨੇ, ਭਾਵੇਂ ਉਹ ਬੀਬੀਆਂ ਹੋਣ ਭਾਵੇਂ ਬੰਦੇ ਹੋਣ, ਉਹ ਸਾਰੇ ਮੈਂਬਰ ਨੇ। ਔਰ ਉਹਨਾਂ ਨੂੰ ਇੰਨਾ ਰਾਈਟ ਦਿੱਤਾ, ਇੰਨਾ ਹੱਕ ਦਿੱਤਾ ਹੋਇਆ ਹੈ ਆਪਣੇ ਵਿਧਾਨ ਦੇ ਵਿੱਚ ਕਿ ਉਹਨਾਂ ਦੀ ਜਿਹੜੀ ਗੱਲ ਜਿਹੜਾ ਮਤਾ ਪਾਸ ਕਰ ਦੇਣ, ਉਹ ਕਿਤੇ ਕੋਰਟ ਵਿੱਚ ਵੀ ਚੈਲੰਜ ਨਹੀਂ ਹੁੰਦਾ। ਇੰਨੀ ਤਾਕਤ ਬੰਦੇ ਦੇ ਕੋਲ ਆ ਆ ਸਕਦੀ ਹੈ, ਪਰ ਜੇ ਉਹ ਧੜੇਬੰਦੀ ਤੋਂ ਉੱਪਰ ਉੱਠ ਜਾਵੇ। ਔਰ ਇਹ ਜਿਹੜਾ ਧੜੇਬੰਦੀਆਂ ਕਰਕੇ ਸਾਡਾ ਨੁਕਸਾਨ ਹੋਇਆ, ਇਹਦੇ ਤੋਂ ਉੱਪਰ ਉੱਠਣਾ ਬਹੁਤ ਜ਼ਰੂਰੀ ਹੈਗਾ। ਤੇ ਸਵਰਾਜ ਜਿਹੜੀ ਕਿਤਾਬ ਕੇਜਰੀਵਾਲ ਜੀ ਨੇ ਲਿਖੀ ਹੈ, ਮੈਂ ਪੜ੍ਹੀ ਸਾਰੀ ਕਿਤਾਬ, ਉਹਦੇ ਵਿੱਚ ਗ੍ਰਾਮ ਸਭਾ ਦਾ ਹੀ ਗੱਲ ਕੀਤੀ ਗਈ ਹੈ, ਪਰ ਮੁਸ਼ਕਲ ਇਹ ਹੈ ਕਿ ਜਦੋਂ ਰਾਜ ਭਾਗ ਆ ਜਾਂਦਾ, ਬੰਦਾ ਭੁੱਲ ਹੀ ਜਾਂਦਾ ਕਿ ਮੈਂ ਕਿਹੜੇ ਕਰਤੱਵ ਲਈ ਆਇਆ। ਮੈਂ ਲੋਕਾਂ ਨੂੰ ਸਿਰਫ ਪੜ੍ਹਾਉਣਾ ਸੀ ਪੜ੍ਹਾਉਣਾ ਸੀਗਾ। ਚਲੋ ਇਹ ਵੀ ਚੰਗਾ ਹੋਇਆ ਕਿ ਸਾਨੂੰ ਸਾਡੇ ਵਰਗਿਆਂ ਨੂੰ ਇਹਦਾ ਪਤਾ ਲੱਗ ਗਿਆ ਵੀ ਗ੍ਰਾਮ ਸਭਾ ਦੇ ਵਿੱਚ ਜਿਹੜਾ ਮਤਾ ਪਾਸ ਹੋਵੇ, ਗ੍ਰਾਮ ਸਭਾ ਹੀ ਪੰਚਾਇਤ ਬਣਾ ਸਕਦੀ ਹੈ, ਗ੍ਰਾਮ ਸਭਾ ਹੀ ਸਰਪੰਚ ਚੁਣ ਸਕਦੀ ਹੈ। ਗ੍ਰਾਮ ਸਭਾ ਨੂੰ ਫਿਕਰ ਹੋਣਾ ਚਾਹੀਦਾ ਕਿ ਸਾਡੇ ਪਿੰਡ ਵਿੱਚ ਕਿਹੜੀਆਂ ਚੀਜ਼ਾਂ ਦੀ ਲੋੜ ਹੈ, ਸਾਡੇ ਬੱਚੇ ਅਨਪੜ੍ਹ ਨੇ, ਸਾਡਾ ਸਕੂਲ ਚੰਗਾ ਹੈ ਕਿ ਨਹੀਂ ਹੈ। ਔਰ ਦੇਖੋ, ਜਿਹੜੇ ਮਤਲਬ ਲੋਕੀ ਨੇ, ਉਹ ਲੋਕੀ ਹੀ ਤਬਦੀਲੀ ਲਿਆ ਸਕਦੇ ਨੇ, ਰਾਜਨੀਤਿਕ ਲੋਕੀ ਨਹੀਂ ਤਬਦੀਲੀ ਲਿਆ ਸਕਦੇ। ਲੋਕ ਚਾਹਣ ਤਾਂ ਤਬਦੀਲੀ ਆ ਸਕਦੀ ਹੈ। ਜਦੋਂ ਕਿਸਾਨ ਯੂਨੀਅਨ ਨੇ ਮੋਰਚਾ ਲਾਇਆ ਤੇ ਲੋਕਾਂ ਨੇ ਹੀ ਤਿੰਨ ਜਿਹੜੇ ਕਾਨੂੰਨ ਸੀਗੇ, ਉਹ ਉਹ ਉਹਨਾਂ ਦੀ ਭਾਵੇਂ ਸਾਲ ਮੋਰਚਾ ਲੱਗਾ ਰਿਹਾ, ਪਰ ਲੋਕਾਂ ਨੇ ਹੀ, ਲੋਕ ਤਾਕਤ ਇੰਨੀ ਵੱਡੀ ਹੈ ਤੇ ਹੁਣ ਸਾਰੇ ਲੋਕ ਇਕੱਠੇ ਹੋ ਜਾਣ ਤੇ ਅਸੀਂ ਜਿਹੜੀ ਪੰਚਾਇਤਾਂ ਜਿਹੜੀਆਂ ਨੇ, ਉਹ ਗ੍ਰਾਮ ਸਭਾ ਬੜੇ ਵਾਲੇ ਬਣਾਉਣਗੇ। ਸਰਕਾਰ ਨਹੀਂ ਪੰਚਾਇਤ ਬਣਾਏਗੀ, ਕੋਈ ਧੜੇਬੰਦੀ ਨਹੀਂ ਪੰਚਾਇਤ ਬਣਾਏਗੀ, ਸਗੋਂ ਗ੍ਰਾਮ ਸਭਾ ਦੇ ਲੋਕ ਪੰਚਾਇਤ ਬਣਾਉਣਗੇ, ਜਿਹਦੇ ਵਿੱਚ ਬੀਬੀਆਂ ਦਾ ਵੀ ਹਿੱਸਾ ਹੋਏਗਾ, ਯੰਗ ਬੱਚਿਆਂ ਦਾ ਵੀ ਹਿੱਸਾ ਹੋਏਗਾ। ਮੈਨੂੰ ਖੁਸ਼ੀ ਹੈ ਕਿ ਕੁਝ ਪਿੰਡਾਂ ਦੇ ਵਿੱਚ ਜਿੱਥੇ ਨੌਜਵਾਨ ਬੱਚੇ ਸਰਪੰਚ ਬਣੇ ਨੇ, ਉਹ ਬਹੁਤ ਵੱਡੀ ਤਬਦੀਲੀ, ਸੋਹਣੀ ਤਬਦੀਲੀ ਲਿਆਏ ਨੇ। ਪਿੰਡਾਂ ਨੂੰ ਬਹੁਤ ਵਰਗਾ ਮਤਲਬ ਸ਼ਹਿਰਾਂ ਤੋਂ ਵੀ ਵਧੀਆ ਸੋਹਣਾ ਬਣਾ ਦਿੱਤਾ ਉਹਨਾਂ ਨੇ। ਔਰ ਬੜੇ ਪਿੰਡਾਂ ਦੇ ਵਿੱਚ ਜਿੱਥੇ ਸੀਵਰੇਜ ਦਾ ਸੀ ਪ੍ਰਬੰਧ, ਸੀਵਰੇਜ ਦਾ ਪ੍ਰਬੰਧ, ਮੈਂ ਦੋ ਪਿੰਡ ਦੇਖੇ ਹੈ। ਇੱਕ ਤਾਂ ਜਲੰਧਰ ਕੋਲ ਇੱਕ ਪਿੰਡ ਸੀ, ਉੱਥੇ ਵੀ ਜਿਹੜੇ ਬਾਹਰੋਂ ਲੋਕ ਆਏ ਸੀ, ਉਹਨਾਂ ਨੇ ਆਪਣੇ ਹੱਥ ਲਿੱਤਾ ਸਾਰਾ ਕੁਝ। ਉੱਥੇ ਸਾਰਾ ਸੀਵਰੇਜ ਦਾ ਵੀ ਇੰਤਜ਼ਾਮ ਹੈ, ਜਿਹੜਾ ਸੀਵਰੇਜ ਦਾ ਗੰਦਾ ਪਾਣੀ ਉਹਨੂੰ ਸਾਫ਼ ਕਰਨ ਦਾ, ਫਿਰ ਉਹ ਸਾਫ਼ ਪਾਣੀ ਨੂੰ ਵਰਤਣ ਦਾ, ਫਿਰ ਸਕੂਲ ਚੰਗੇ ਬਣਾਉਣ ਦਾ। ਇਹ ਸਾਰੇ ਕੰਮ ਗ੍ਰਾਮ ਸਭਾ ਨੇ ਕਰਨੇ ਹੁੰਦੇ। ਤੇ ਗ੍ਰਾਮ ਸਭਾ ਦੇ ਵਿੱਚ ਜੇ ਇਮਾਨਦਾਰੀ ਹੋਵੇ ਤਾਂ ਉਹ ਸਰਪੰਚ ਨੂੰ ਫੜ ਸਕਦੇ ਆ, ਗਲੋਂ ਫੜ ਸਕਦੇ ਆ ਵੀ ਤੂੰ ਗਲਤ ਕੰਮ ਕਿਉਂ ਕੀਤਾ, ਜਿਹੜਾ ਫੰਡ ਸਰਕਾਰ ਵੱਲੋਂ ਆਇਆ ਉਹ ਕਿਉਂ ਨਹੀਂ ਵਰਤਿਆ ਗਿਆ। ਤੇ ਸਾਨੂੰ ਲੋਕਾਂ ਨੂੰ ਆਪਣੀ ਤਾਕਤ ਨੂੰ ਪਛਾਣਨਾ ਚਾਹੀਦਾ। ਸਾਨੂੰ ਜਿਹੜੇ ਲੋਕ ਹੈ ਉਹੀ ਤਬਦੀਲੀ ਲਿਆ ਸਕਦੇ ਹੈ, ਉਹੀ ਨਸ਼ੇ ਵੀ ਖਤਮ ਕਰਵਾ ਸਕਦੇ ਹੈ, ਪਰ ਤੋਂ ਲੋਕ ਤਾਕਤ ਬਹੁਤ ਵੱਡੀ ਹੈ। ਔਰ ਇਹ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ, ਇਹ ਲੋਕਾਂ ਨੂੰ ਇਹ ਦੱਸਣ ਵਾਸਤੇ ਕਿ ਤੁਸੀਂ ਤਾਕਤਵਰ ਹੋ, ਇਸ ਕਰਕੇ ਉਲੀਕਿਆ ਗਿਆ। ਔਰ ਅਸੀਂ ਧੜੇਬੰਦੀ ਵਿੱਚ ਨਾ ਪਈਏ। ਔਰ ਦੂਜੀ ਗੱਲ ਜਿਹੜੀ ਮੈਂ ਕਰਨਾ ਚਾਹੁੰਦੀ ਹਾਂ, ਗੁਰੂ ਨਾਨਕ ਸਾਹਿਬ ਦੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਜੋ ਇਮਾਨਦਾਰੀ ਨਾਲ ਕੰਮ ਕਰਨ ਤਾਂ ਕੋਈ ਘਾਟਾ ਨਹੀਂ ਹੈਗਾ, ਸਾਰੇ ਪਿੰਡ ਵਧੀਆ ਬਣ ਜਾਣਗੇ, ਸਾਡਾ ਪੰਜਾਬ ਸਵਰਗ ਬਣ ਸਕਦਾ ਹੈ। ਤੇ ਸਾਨੂੰ ਕੰਮ ਕਰਨ ਤੋਂ ਨਫ਼ਰਤ ਨਹੀਂ ਹੋਣੀ ਚਾਹੀਦੀ। ਜਦੋਂ ਜੇ ਸਾਡੇ ਪੰਜਾਬ ਵਿੱਚ ਆ ਕੇ ਬਾਹਰੋਂ ਲੋਕੀ ਰੇਹੜੀਆਂ ਲਾ ਕੇ ਕੰਮ ਕਰਕੇ ਅਮੀਰ ਬਣ ਸਕਦੇ ਆ, ਤੇ ਸਾਨੂੰ ਕੀ ਤਕਲੀਫ ਹੈ? ਅਸੀਂ ਕਿਉਂ? ਸਾਡੇ ਵਾਸਤੇ ਸਾਡੀ ਜਿਹੜੀ ਹੰਕਾਰ ਹੈ, ਇਹ ਵੀ ਸਾਡੇ ਵਿੱਚ ਰੋੜਾ ਬਹੁਤ ਵੱਡਾ। ਆਹ ਕੰਮ ਨਹੀਂ ਮੈਂ ਕਰਨਾ, ਇਹ ਮੇਰੀ ਬੇਇੱਜ਼ਤੀ ਹੁੰਦੀ ਹੈ। ਆਹ ਕੰਮ ਨਹੀਂ ਮੈਂ ਕਰਨਾ, ਮੇਰੀ ਬੇਇੱਜ਼ਤੀ ਹੁੰਦੀ ਹੈ। ਕੰਮ ਕਰਨ 'ਚ ਕੋਈ ਬੇਇੱਜ਼ਤੀ ਨਹੀਂ ਹੈ। ਇਹ ਸਾਨੂੰ ਇਹ ਵੀ ਐਜੂਕੇਟ ਕਰਨਾ ਪਏਗਾ ਨਾਲ ਦੀ ਨਾਲ। ਜਿੱਥੇ ਅਸੀਂ ਇਹ ਕੰਮ ਕਰਨਾ, ਜਿੱਥੇ ਜੋ ਇਹਨਾਂ ਨੇ ਸੋਚਿਆ।
ਮੇਰੇ ਵੀਰ ਜੀ ਨੇ ਤੇ ਇਹਨਾਂ ਦੇ ਸਾਰੇ ਸਾਥੀਆਂ ਨੇ। ਨਾਲ ਦੀ ਨਾਲ ਸਾਨੂੰ ਆਪਣੇ ਪਿੰਡ ਵਾਲਿਆਂ ਨੂੰ ਐਜੂਕੇਟ ਕਰਨਾ, ਉਹਨਾਂ ਨੂੰ ਵਿੱਦਿਆ ਦੇਣੀ, ਉਹਨਾਂ ਨੂੰ ਗੁਰੂ ਨਾਨਕ ਦੇ ਰਾਹ ਤੇ ਤੋਰਨਾ, ਨਾਲ ਨਾਲ ਇਹ ਵੀ ਕੰਮ ਸਾਨੂੰ ਨਾਲ ਹੀ ਕਰਨਾ ਪਏਗਾ। ਪਿੰਗਲਵਾੜਾ ਸੰਸਥਾ ਆਪਣੇ ਹਿਸਾਬ ਨਾਲ ਕਰਿਆ ਕਰ ਰਿਹਾ ਹੈ। ਜਿਹੜਾ ਵੀ ਗੱਲ, ਜਿਹੜਾ ਵੀ ਜਿਹੜਾ ਅਸੀਂ ਮਤਲਬ ਗੁਰੂ ਨਾਨਕ ਫਿਲਾਸਫੀ ਹੈ, ਉਹਦੇ ਲਈ ਸਾਡੇ ਸਕੂਲ ਹੋਣੇ ਚਾਹੀਦੇ ਨੇ, ਗੁਰਮਤਿ ਸਕੂਲ, ਸਾਡੇ ਗੁਰਮਤਿ ਕਾਲਜ ਹੋਣੇ ਚਾਹੀਦੇ ਨੇ। ਅਸੀਂ ਪ੍ਰੈਕਟੀਕਲ ਸਿੱਖਿਆ ਦੇਣ ਧਰਮ ਦੀ। ਕੋਈ ਵੀ ਧਰਮ ਮਾੜਾ ਨਹੀਂ ਹੈ, ਸਾਰੇ ਧਰਮ ਕਹਿੰਦੇ ਆ ਪਰਉਪਕਾਰ ਕਰੋ, ਦੇਸ਼ ਸੇਵਾ ਕਰੋ, ਸਭ ਦਾ ਭਲਾ ਸੋਚੋ, ਸੱਚ ਬੋਲੋ, ਇਮਾਨਦਾਰ ਰਹੋ। ਇਹ ਸਾਰੇ ਧਰਮਾਂ ਦੇ ਗੁਣ ਨੇ ਔਰ ਸਾਨੂੰ ਇਹ ਅਪਣਾਉਣੇ ਚਾਹੀਦੇ ਆ। ਤਾਂ ਹੀ ਜਿਹੜੇ ਜਿਹੜਾ ਅਸੀਂ ਇਹ ਕੰਮ ਸ਼ੁਰੂ ਕਰਨ ਲੱਗੇ ਹਾਂ, ਉਹਦੇ ਤੇ ਸਫਲਤਾ ਤਾਂ ਹੀ ਮਿਲੇਗੀ ਜੇ ਅਸੀਂ ਆਪ ਅਸੂਲਾਂ ਤੇ ਟਿਕੇ ਹੋਵਾਂਗੇ।
ਅਸੀਂ ਨੌਜਵਾਨਾਂ ਨੂੰ ਇਸ ਪਲੇਟਫਾਰਮ ਤੋਂ, ਸਾਡੇ ਵੱਡੇ ਭੈਣ ਜੀ, ਅਸੀਂ ਸਾਡੀਆਂ ਧੀਆਂ ਭੈਣਾਂ ਮਾਵਾਂ ਨੂੰ ਤੇ ਇਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਸਰਕਾਰ ਬਣਾਓ, ਤੁਸੀਂ ਸਰਕਾਰ ਸਾਂਭੋ। ਜਿਹੜੀ ਤੁਹਾਨੂੰ ਸਰਕਾਰ ਚਲਾਉਣ ਵਾਸਤੇ ਟ੍ਰੇਨਿੰਗ ਚਾਹੀਦੀ ਹੈ, ਉਹ ਪੰਚਾਇਤਾਂ 'ਚ ਆਓ। ਇਹ ਤਾਂ ਮਹੀਨੇ ਨੂੰ ਜਿਹੜਾ ਹੈਗਾ ਸਾਰੀ ਇਲੈਕਸ਼ਨ ਹੋਈ ਖੜੀ ਹੈ ਔਰ ਉਹਦੇ ਚ ਆ ਕੇ ਆਪਣੇ ਆਪ ਨੂੰ ਜਿਹੜਾ ਹੈਗਾ ਜਿਹੜਾ ਇਹ ਗੁੱਡ ਗਵਰਨੈਂਸ ਦਾ ਇੱਕ ਕਿਸਮ ਦੀ ਤੁਸੀਂ ਟ੍ਰੇਨਿੰਗ ਦਾ ਮੁੱਢਲੀ ਟ੍ਰੇਨਿੰਗ ਲਓ ਔਰ ਆ ਕੇ ਇਸ ਪੰਜਾਬ ਨੂੰ, ਇਹ ਗਰਕ ਰਹੇ ਪੰਜਾਬ ਨੂੰ ਸਾਂਭ ਕੇ ਇਹਨੂੰ ਦੁਬਾਰਾ ਪ੍ਰਫੁੱਲਤ ਕਰੋ। ਉਹੀ ਭਾਈਚਾਰਾ ਹੋਵੇ, ਉਹੀ ਜਿਹੜਾ ਹੈਗਾ ਸਿਹਤ ਹੋਵੇ, ਸਿਹਤਾਂ ਵੀ ਸਾਡੀਆਂ ਗਰਕ ਗਈਆਂ ਨੇ ਤੇ ਜਿਹੜਾ ਇਹਨਾਂ ਸਾਰੀ ਚੀਜ਼ ਦਾ ਇਹਨਾਂ ਇਹ ਜਿਹੜਾ ਇਸ਼ੂ ਹੈ।